ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਪੰਜਾਬੀ ਨੌਜਵਾਨਾਂ ਦੇ ਹੱਕ 'ਚ ਨਿੱਤਰੀਆਂ ਗੁਰਦੁਆਰਾ ਕਮੇਟੀਆਂ, ਨੌਜਵਾਨਾਂ ਦਾ ਪ੍ਰਦਰਸ਼ਨ ਲਗਾਤਾਰ ਪੰਜਵੇਂ ਦਿਨ ਵੀ ਰਿਹਾ ਜਾਰੀ। ਏਅਰ ਇੰਡੀਆ ਤੇ ਏਅਰ ਕੈਨੇਡਾ ਨੇ ਮੁੜ ਬਹਾਲ ਕੀਤਾ ਕੋਡ ਸ਼ੇਅਰ ਸਮਝੌਤਾ। ਇਸ ਸਮਝੌਤੇ ਨਾਲ ਦੋਵੇਂ ਏਅਰਲਾਈਨਜ਼ ਦੇ ਯਾਤਰੀਆਂ ਨੂੰ ਮਿਲੇਗਾ ਫਾਇਦਾ। ਕੈਨੇਡਾ 'ਚ ਹਰਦੀਪ ਸਿੰਘ ਨਿੱਜਰ ਦੇ ਸਾਥੀ ਹੋਏ ਦੋਸ਼ ਮੁਕਤ, ਜਗਦੀਪ ਸਿੰਘ ਤੇ ਅਰਮਾਨ ਸਿੰਘ ਤੇ ਲੱਗੇ ਦੋਸ਼ ਹਟਾਏ। ਕੈਨੇਡਾ 'ਚ ਪੰਜਾਬੀ ਮਕਾਨ ਮਾਲਕਾਂ ਦੀ ਕੱਸੀ ਜਾਵੇਗੀ ਨਕੇਲ, ਬਰੈਂਪਟਨ ਹਾਦਸੇ ਮਗਰੋਂ ਮੇਅਰ ਪੈਟਰਿਕ ਬਰਾਊਨ ਨੇ ਦਿੱਤੇ ਸੰਕੇਤ। ਕੈਨੇਡਾ ਛੱਡ ਕੇ ਜਾਣ ਲਈ ਮਜਬੂਰ ਕੀਤੇ ਜਾ ਰਹੇ ਸੈਂਕੜੇ ਪੰਜਾਬੀ ਨੌਜਵਾਨਾਂ ਦੀ ਬਾਂਹ ਓਂਟਾਰੀਓ ਗੁਰਦੁਆਰਾਜ਼ ਕਮੇਟੀ ਨੇ ਫੜੀ ਹੈ। ਕਮੇਟੀ ਨੇ ਡਗ ਫੋਰਡ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਿੱਧੇ ਤੌਰ ਤੇ ਅਰਜ਼ੀਆਂ ਰੱਦ ਕਰਨ ਦੇ ਫੈਸਲੇ ਤੇ ਮੁੜ ਗੌਰ ਕੀਤਾ ਜਾਵੇ। ਕਮੇਟੀ ਦੇ ਚੇਅਰਪਰਸਨ ਮਨਜੀਤ ਸਿੰਘ ਗਰੇਵਾਲ ਅਤੇ ਬੁਲਾਰੇ ਅਮਰਜੀਤ ਸਿੰਘ ਮਾਨ ਨੇ ਇੱਕ ਬਿਆਨ ਜਾਰੀ ਕਰਦਿਆਂ ਕਿਹਾ ਕਿ ਬਗੈਰ ਕਿਸੇ ਪੜਤਾਲ ਤੋਂ ਹਜ਼ਾਰਾਂ ਅਰਜ਼ੀਆਂ ਰੱਦ ਕੀਤੇ ਜਾਣ ਕਰਕੇ ਇਮਾਨਦਾਰ ਤੇ ਮਿਹਨਤੀ ਕਾਮਿਆਂ ਦੇ ਭਵਿੱਖ ਤੇ ਵੀ ਸਵਾਲੀਆ ਨਿਸ਼ਾਨ ਲੱਗ ਗਿਆ ਏ, ਜਿਨ੍ਹਾਂ ਦੇ ਵਰਕ ਪਰਮਿਟ ਪਹਿਲਾਂ ਹੀ ਖਤਮ ਹੋ ਚੁੱਕੇ ਨੇ ਜਾਂ ਖਤਮ ਹੋਣ ਵਾਲੇ ਨੇ। ਧੋਖਾਧੜੀ ਦਾ ਦੋਸ਼ ਲੱਗਣ ਕਰਕੇ ਇਹ ਨੌਜਵਾਨ ਕਿਸੇ ਹੋਰ ਸੂਬੇ 'ਚ ਵੀ immigration ਅਰਜ਼ੀਆਂ ਦਾਖਲ ਕਰਨ ਦੇ ਯੋਗ ਨਹੀਂ ਰਹਿ ਗਏ। ਮਨਜੀਤ ਸਿੰਘ ਗਰੇਵਾਲ ਨੇ ਕਿਹਾ ਕਿ ਅੰਟਾਰੀਓ ਗੁਰਦੁਆਰਾਜ਼ ਕਮੇਟੀ ਇਨਸਾਫ ਦੇ ਸਿੱਖੀ ਸਿਧਾਂਤ ਤੇ ਡਟ ਕੇ ਪਹਿਰਾ ਦੇ ਰਹੀ ਹੈ ਤੇ ਹਰ ਕੈਨੇਡੀਅਨ ਨੂੰ ਸੱਦਾ ਦਿੱਤਾ ਜਾਂਦਾ ਹੈ ਕਿ ਉਹ ਨਾ ਇਨਸਾਫੀ ਵਾਲੀਆਂ ਨੀਤੀਆਂ ਵਿਰੁੱਧ ਆਵਾਜ਼ ਬੁਲੰਦ ਕਰਨ। ਉਹਨਾਂ ਅੱਗੇ ਕਿਹਾ ਕਿ ਸੂਬਾ ਸਰਕਾਰ ਆਪਣਾ ਸ਼ੱਕ ਦੂਰ ਕਰਨ ਲਈ ਉਮੀਦਵਾਰਾਂ ਵੱਲੋਂ ਦਾਇਰ ਦਸਤਾਵੇਜ਼ਾਂ ਦੀ ਪੜਤਾਲ ਕਰਵਾ ਸਕਦੀ ਹੈ, ਜਿਸ ਨਾਲ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਓਂਟਾਰੀਓ immigration ਨੋਮਿਨੀ ਪ੍ਰੋਗਰਾਮ ਅਧੀਨ ਆਈਆਂ 2680 ਅਰਜ਼ੀਆਂ ਡਗ ਫੋਰਡ ਸਰਕਾਰ ਨੇ ਪਿਛਲੇ ਦਿਨੀ ਰੱਦ ਕਰ ਦਿੱਤੀਆਂ ਤੇ ਉਮੀਦਵਾਰਾਂ ਤੇ ਧੋਖਾਧੜੀ ਕਰਨ ਜਾਂ ਗੁੰਮਰਾਹਕੁੰਨ ਜਾਣਕਾਰੀ ਪੇਸ਼ ਕਰਨ ਦੇ ਦੋਸ਼ ਲਗਾਏ ਗਏ। ਇਸੇ ਦੌਰਾਨ immigration ਮਾਹਿਰਾਂ ਦਾ ਕਹਿਣਾ ਹੈ ਕਿ ਕੁਝ ਨੌਜਵਾਨ ਕੈਨੇਡਾ 'ਚ ਪੱਕੇ ਹੋਣ ਲਈ ਫਰਜ਼ੀ ਦਸਤਾਵੇਜ਼ਾਂ ਦਾ ਸਹਾਰਾ ਲੈਂਦੇ ਨੇ, ਪਰ ਖਾਮਿਆਜ਼ਾ ਸਭਨਾਂ ਨੂੰ ਭੁਗਤਣਾ ਪੈਂਦਾ ਹੈ। ਫੈਡਰਲ ਸਰਕਾਰ ਵੱਲੋਂ ਪ੍ਰੋਵਿੰਸ਼ੀਅਲ ਨੋਮਿਨੀ ਪ੍ਰੋਗਰਾਮ ਅਧੀਨ ਪ੍ਰਵਾਨ ਕੀਤੀਆਂ ਜਾਣ ਵਾਲੀਆਂ ਅਰਜ਼ੀਆਂ ਦੀ ਗਿਣਤੀ ਘਟਾ ਕੇ ਅੱਧੀ ਕੀਤੇ ਜਾਣ ਦਾ ਅਸਰ ਵੀ ਦੇਖਣ ਨੂੰ ਮਿਲਿਆ ਹੈ ਤੇ ਪੂਰੇ ਕੈਨੇਡਾ 'ਚ ਵਰਕ ਪਰਮਿਟ ਤੇ ਮੌਜੂਦ ਨੌਜਵਾਨਾਂ ਵਾਸਤੇ ਹਾਲਾਤ ਚੁਣੌਤੀਆਂ ਭਰੇ ਬਣ ਚੁੱਕੇ ਨੇ। ਅੰਕਿਤ ਪਟੇਲ ਵਰਗੇ ਕੁਝ ਨੌਜਵਾਨਾਂ ਨੇ ਭਾਰਤ ਵਾਪਸੀ ਕਰਨ ਦੀ ਤਿਆਰੀ ਵੀ ਆਰੰਭ ਦਿੱਤੀ ਹੈ। 28 ਸਾਲ ਦਾ ਅੰਕਿਤ ਅਪ੍ਰੈਲ 2019 'ਚ Study Visa ਤੇ ਕੈਨੇਡਾ ਪੁੱਜਾ ਤੇ ਲੰਡਨ ਦੇ ਫੈਨਸ਼ਾਹ ਕਾਲਜ ਤੋਂ ਸਪਲਾਈ ਚੇਨ ਮੈਨੇਜਮੈਂਟ ਦੀ ਡਿਗਰੀ ਹਾਸਲ ਕੀਤੀ। 3 ਸਾਲ ਦਾ ਵਰਕ ਪਰਮਿਟ ਹਾਸਲ ਹੋਣ ਤੇ ਉਹ ਨਾਮੀ ਕੰਪਨੀ 'ਚ ਕੰਪਿਊਟਰ ਨਿਊਮੈਰੀਕਲ ਕੰਟਰੋਲ ਆਪਰੇਟਰ ਵਜੋਂ ਕੰਮ ਕਰਨ ਲੱਗਾ। ਅਕਤੂਬਰ 2024 'ਚ ਉਸ ਦੇ ਵਰਕ ਪਰਮਿਟ ਦੀ ਮਿਆਦ ਸਿਰਫ 3 ਮਹੀਨੇ ਬਚੀ ਸੀ ਤੇ ਉਸ ਵੇਲੇ ਅੰਕਿਤ ਨੇ ਅੰਟਾਰੀਓ immigration ਨੋਮਿਨੀ ਪ੍ਰੋਗਰਾਮ ਅਧੀਨ ਪੀਆਰ ਦੀ ਅਰਜ਼ੀ ਦਾਖਲ ਕਰ ਦਿੱਤੀ। ਭਾਵੇਂ ਇਹ ਪ੍ਰੋਗਰਾਮ ਫਾਸਟ ਟਰੈਕ ਮੰਨਿਆ ਜਾਂਦਾ ਹੈ, ਪਰ ਪਿਛਲੇ ਦਿਨੀ ਅਰਜ਼ੀਆਂ ਰੱਦ ਕੀਤੇ ਜਾਣ ਮਗਰੋਂ ਉਸ ਦੀਆਂ ਉਮੀਦਾਂ ਤੇ ਪਾਣੀ ਫਿਰ ਗਿਆ। ਹੁਣ ਅੰਕਿਤ ਨੇ ਭਾਰਤ ਵਾਪਸੀ ਕਰਨ ਦਾ ਫੈਸਲਾ ਲਿਆ, ਕਿਉਂਕਿ ਉਸ ਦਾ ਵਰਕ ਪਰਮਿਟ ਜਨਵਰੀ 2025 'ਚ ਹੀ ਖਤਮ ਹੋ ਗਿਆ ਸੀ।
ਏਅਰ ਇੰਡੀਆ ਨੇ ਆਪਣੇ ਸਾਥੀ ਸਟਾਰ ਅਲਾਇੰਸ ਕੈਰੀਅਰ ਏਅਰ ਕੈਨੇਡਾ ਨਾਲ ਆਪਣੇ ਕੋਡ ਸ਼ੇਅਰ ਸਮਝੌਤੇ ਨੂੰ ਮੁੜ ਬਹਾਲ ਕਰਨ ਦਾ ਐਲਾਨ ਕੀਤਾ ਹੈ। ਇਸ ਫੈਸਲੇ ਦਾ ਮਕਸਦ ਯਾਤਰੀਆਂ ਲਈ ਵਧੇਰੇ ਉਡਾਣ ਵਿਕਲਪ ਮੁਹੱਈਆ ਕਰਵਾਉਣਾ ਅਤੇ ਭਾਰਤ ਤੇ ਕੈਨੇਡਾ ਦਰਮਿਆਨ ਹਵਾਈ ਸੰਪਰਕ ਨੂੰ ਹੋਰ ਮਜ਼ਬੂਤ ਕਰਨਾ ਹੈ। ਇੱਕ ਕੋਡ ਸ਼ੇਅਰ ਫਲਾਈਟ ਸਮਝੌਤਾ ਦੋ ਏਅਰਲਾਈਨਜ਼ ਵਿਚਕਾਰ ਇੱਕ ਦੂਜੇ ਦੀਆਂ ਉਡਾਣਾਂ 'ਚ ਸੀਟਾਂ ਵੇਚਣ ਦੀ ਆਗਿਆ ਦਿੰਦਾ ਹੈ, ਜਿਸ ਨਾਲ ਏਅਰਲਾਈਨਜ਼ ਨੂੰ ਵੱਖ-ਵੱਖ ਮੰਜ਼ਲਾਂ ਤੱਕ ਆਪਣਾ ਨੈੱਟਵਰਕ ਵਧਾਉਣ 'ਚ ਮਦਦ ਮਿਲਦੀ ਹੈ। ਏਅਰ ਇੰਡੀਆ ਨੇ ਇੱਕ ਬਿਆਨ 'ਚ ਕਿਹਾ ਕਿ ਇਹ ਕੋਡ ਸ਼ੇਅਰ ਸਮਝੌਤਾ 2 ਦਸੰਬਰ 2025 ਤੋਂ ਲਾਗੂ ਹੋਵੇਗਾ। ਇਸ ਨਾਲ ਏਅਰ ਇੰਡੀਆ ਆਪਣੇ ਗਾਹਕਾਂ ਨੂੰ ਵੈਨਕੂਵਰ ਤੇ ਲੰਡਨ ਦੇ ਹੀਥਰੋ ਹਵਾਈ ਅੱਡੇ ਦੇ ਗੇਟਵੇ ਤੋਂ ਕੈਨੇਡਾ ਭਰ 'ਚ 6 ਨਵੇਂ ਪੁਆਇੰਟਸ ਤੱਕ ਸੁਵਿਧਾਜਨਕ ਪਹੁੰਚ ਪ੍ਰਦਾਨ ਕਰ ਸਕੇਗੀ। ਇਸ ਸਮਝੌਤੇ ਨੂੰ ਬਹਾਲ ਕਰਨ ਨਾਲ ਏਅਰ ਇੰਡੀਆ ਨੂੰ ਬਹੁਤ ਫਾਇਦਾ ਮਿਲੇਗਾ। ਏਅਰ ਇੰਡੀਆ ਹੁਣ ਏਅਰ ਕੈਨੇਡਾ ਦੁਆਰਾ ਸੰਚਾਲਿਤ ਹੇਠਲੀਆਂ ਉਡਾਣਾਂ ਤੇ ਆਪਣਾ AI ਡਿਜ਼ਾਈਨੇਟਰ ਕੋਡ ਲਗਾ ਸਕੇਗੀ। ਏਅਰ ਇੰਡੀਆ ਦੇ ਯਾਤਰੀਆਂ ਨੂੰ ਵੈਨਕੂਵਰ ਤੋਂ ਕੈਲਗਰੀ, ਐਡਮਿੰਟਨ, ਵਿਨੀਪੈਗ, ਮੌਂਟਰੀਅਲ ਤੇ ਹੈਲੀਫੈਕਸ ਤੱਕ ਪਹੁੰਚ ਮਿਲੇਗੀ। ਇਸ ਦੇ ਨਾਲ ਹੀ ਲੰਡਨ ਦੇ ਹੀਥਰੋ ਹਵਾਈ ਅੱਡੇ ਤੋਂ ਵੈਨਕੂਵਰ ਅਤੇ ਕੈਲਗਰੀ ਤੱਕ ਪਹੁੰਚ ਮਿਲੇਗੀ, ਜਦਕਿ ਏਅਰ ਕੈਨੇਡਾ ਦੇ ਗਾਹਕਾਂ ਨੂੰ ਵੀ ਭਾਰਤ 'ਚ ਬਿਹਤਰ ਘਰੇਲੂ ਸੰਪਰਕ ਦਾ ਲਾਭ ਮਿਲੇਗਾ। ਏਅਰ ਕੈਨੇਡਾ ਦੇ ਯਾਤਰੀਆਂ ਨੂੰ ਦਿੱਲੀ ਰਾਹੀਂ ਅੰਮ੍ਰਿਤਸਰ, ਅਹਿਮਦਾਬਾਦ, ਮੁੰਬਈ, ਹੈਦਰਾਬਾਦ ਤੇ ਕੋਚੀ ਤੱਕ ਅਤੇ ਲੰਡਨ ਹੀਥਰੋ ਰਾਹੀਂ ਦਿੱਲੀ ਤੇ ਮੁੰਬਈ ਤੱਕ ਪਹੁੰਚ ਮਿਲੇਗੀ। ਏਅਰ ਇੰਡੀਆ ਦੇ ਮੁੱਖ ਕਾਰਜਕਾਰੀ ਅਧਿਕਾਰੀ ਅਤੇ ਪ੍ਰਬੰਧ ਨਿਰਦੇਸ਼ਕ ਕੈਂਬਲ ਵਿਲਸਨ ਨੇ ਕਿਹਾ ਕਿ ਹਰ ਸਾਲ 20 ਲੱਖ ਤੋਂ ਵੱਧ ਲੋਕ ਭਾਰਤ ਅਤੇ ਕੈਨੇਡਾ ਵਿਚਕਾਰ ਯਾਤਰਾ ਕਰਦੇ ਨੇ। ਏਅਰ ਕੈਨੇਡਾ ਨਾਲ ਸਾਡੀ ਭਾਈਵਾਲੀ ਦੀ ਬਹਾਲੀ ਹਰ ਰੋਜ਼ ਹਜ਼ਾਰਾਂ ਲੋਕਾਂ ਲਈ ਅੱਗੇ ਵਧਣ ਦੀਆਂ ਯਾਤਰਾਵਾਂ ਨੂੰ ਸੌਖਾ ਬਣਾਏਗੀ। ਉਹਨਾਂ ਇਹ ਵੀ ਦੁਹਰਾਇਆ ਕਿ ਏਅਰ ਇੰਡੀਆ ਇੱਕ ਸਟਾਰ ਅਲਾਇੰਸ ਮੈਂਬਰ ਵਜੋਂ ਦੁਨੀਆ ਭਰ 'ਚ ਨਿਰਵਿਘਨ ਯਾਤਰਾਵਾਂ ਪ੍ਰਦਾਨ ਕਰਨ ਲਈ ਵਚਨਬੱਧ ਹੈ। ਇਸ ਸਮਝੌਤੇ ਤਹਿਤ ਯਾਤਰੀਆਂ ਨੂੰ ਹੋਰ ਵੀ ਫਾਇਦੇ ਮਿਲਣਗੇ। ਯਾਤਰੀ ਇੱਕੋ ਟਿਕਟ ਤੇ ਸਫ਼ਰ ਕਰ ਸਕਣਗੇ ਤੇ ਇੱਕ ਯੂਨੀਫਾਈਡ ਬੈਗੇਜ ਅਲਾਉਂਸ ਦਾ ਲਾਭ ਲੈ ਸਕਣਗੇ। ਫਰੀਕੁਐਂਟ ਫਲਾਇਰ ਦੋਵਾਂ ਏਅਰਲਾਈਨਜ਼ ਦੇ ਪੁਆਇੰਟ ਰਿਡੀਮ ਕਰਨਾ ਜਾਰੀ ਰੱਖ ਸਕਦੇ ਨੇ। ਏਅਰ ਇੰਡੀਆ ਦੇ ਮਹਾਰਾਜਾ ਕਲੱਬ ਦੇ ਕੁਲੀਨ ਦਰਜੇ ਦੇ ਮੈਂਬਰ ਏਅਰ ਕੈਨੇਡਾ ਦੀਆਂ ਉਡਾਣਾਂ ਤੇ ਵੀ ਸਟਾਰ ਅਲਾਇੰਸ ਗੋਲਡ ਲਾਭ ਦਾ ਆਨੰਦ ਲੈ ਸਕਦੇ ਨੇ, ਜਿਸ ਵਿੱਚ ਤਰਜੀਹੀ ਸੇਵਾਵਾਂ, ਵਾਧੂ ਸਮਾਨ ਭੱਤਾ ਤੇ ਮੁਫਤ ਏਅਰਪੋਰਟ ਲਾਉਂਜ ਪਹੁੰਚ ਸ਼ਾਮਲ ਹੈ। ਰੈਗੂਲੇਟਰੀ ਪ੍ਰਵਾਨਗੀਆਂ ਤੋਂ ਬਾਅਦ ਕੋਡ ਸ਼ੇਅਰ ਉਡਾਣਾਂ ਨੂੰ ਹੌਲੀ-ਹੌਲੀ ਦੋਵਾਂ ਏਅਰਲਾਈਨਜ਼ ਦੇ ਬੁਕਿੰਗ ਚੈਨਲਜ਼ ਅਤੇ ਟਰੈਵਲ ਏਜੰਟਸ ਰਾਹੀਂ ਵਿਕਰੀ ਲਈ ਉਪਲਬਧ ਕਰਵਾਇਆ ਜਾਵੇਗਾ। ਕੈਨੇਡਾ 'ਚ ਖਾਲਿਸਤਾਨ ਬਾਰੇ ਸੰਕੇਤਕ ਰਾਏਸ਼ੁਮਾਰੀ ਤੋਂ ਐਨ ਪਹਿਲਾਂ ਦੋ ਸਿੱਖ ਕਾਰਕੁਨਾਂ ਵਿਰੁੱਧ ਲੱਗੇ ਨਾਜਾਇਜ਼ ਹਥਿਆਰਾਂ ਨਾਲ ਸੰਬੰਧਿਤ ਦੋਸ਼ ਹਟਾ ਦਿੱਤੇ ਗਏ। ਇੰਦਰਜੀਤ ਸਿੰਘ ਗੋਸਲ ਦੇ ਸਾਥੀਆਂ ਜਗਦੀਪ ਸਿੰਘ ਤੇ ਅਰਮਾਨ ਸਿੰਘ ਨੂੰ ਉਹਨਾਂ ਦੇ ਵਕੀਲਾਂ ਨੇ ਇਹ ਜਾਣਕਾਰੀ ਦਿੱਤੀ ਹੈ। ਮੀਡੀਆ ਰਿਪੋਰਟ ਮੁਤਾਬਕ ਨਿਊਯਾਰਕ ਦੇ ਪਿਕਵਿਲ ਨਾਲ ਸੰਬੰਧਿਤ ਜਗਦੀਪ ਸਿੰਘ ਨੂੰ ਵੀਰਵਾਰ ਸਵੇਰੇ ਦੋਸ਼ ਹਟਾਏ ਜਾਣ ਬਾਰੇ ਪਤਾ ਲੱਗਾ, ਜਦਕਿ ਟੋਰਾਂਟੋ ਨਾਲ ਸੰਬੰਧਿਤ ਅਰਮਾਨ ਸਿੰਘ ਮੁਤਾਬਕ ਸ਼ੁੱਕਰਵਾਰ ਨੂੰ ਦੋਸ਼ ਹਟਾਏ ਗਏ। ਜਗਦੀਪ ਸਿੰਘ ਨੇ ਕਿਹਾ ਕਿ ਹੁਣ ਉਹ ਅਮਰੀਕਾ ਵਾਪਸ ਜਾ ਸਕਦਾ ਹੈ ਤੇ ਕੈਨੇਡਾ ਦੇ ਕਿਸੇ ਵੀ ਸੂਬੇ 'ਚ ਜਾਣ ਤੇ ਕੋਈ ਪਾਬੰਦੀ ਨਹੀਂ ਹੈ।
ਦੂਜੇ ਪਾਸੇ ਹਰਦੀਪ ਸਿੰਘ ਨਿੱਜਰ ਦੇ ਕਤਲ ਮਗਰੋਂ ਕੈਨੇਡਾ 'ਚ ਖਾਲਿਸਤਾਨ ਹਮਾਇਤੀ ਸਰਗਰਮੀਆਂ ਚਲਾ ਰਹੇ ਇੰਦਰਜੀਤ ਸਿੰਘ ਗੋਸਲ ਵਿਰੁੱਧ ਲੱਗੇ ਦੋਸ਼ਾਂ ਬਾਰੇ ਹਾਲਾਤ ਸਪਸ਼ਟ ਨਹੀਂ ਹੋ ਸਕੇ। ਗੋਸਲ ਨੇ ਮਾਮਲਾ ਅਦਾਲਤ ਦੇ ਵਿਚਾਰ ਅਧੀਨ ਹੋਣ ਦੀ ਦਲੀਲ ਦਿੰਦਿਆਂ ਕੁਝ ਵੀ ਕਹਿਣ ਤੋਂ ਇਨਕਾਰ ਕਰ ਦਿੱਤਾ। ਦੱਸ ਦਈਏ ਕਿ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਵੱਲੋਂ 19 ਸਤੰਬਰ ਨੂੰ ਵਿਟਬੀ ਵਿਖੇ ਲਾਏ ਗਏ ਨਾਕੇ ਦੌਰਾਨ ਇੱਕ ਗੱਡੀ ਨੂੰ ਰੋਕਿਆ ਗਿਆ, ਜਿਸ ਵਿੱਚ ਇੰਦਰਜੀਤ ਸਿੰਘ ਗੋਸਲ, ਜਗਦੀਪ ਸਿੰਘ ਤੇ ਅਰਮਾਨ ਸਿੰਘ ਸਵਾਰ ਸਨ। ਪੁਲਿਸ ਨੇ ਤਿੰਨੋਂ ਜਣਿਆਂ ਨੂੰ ਗ੍ਰਿਫਤਾਰ ਕਰਦਿਆਂ ਲਾਪਰਵਾਹੀ ਨਾਲ ਹਥਿਆਰ ਚਲਾਉਣ, ਖਤਰਨਾਕ ਮਕਸਦ ਲਈ ਹਥਿਆਰ ਰੱਖਣ, ਲੁਕਵੇਂ ਹਥਿਆਰ ਰੱਖਣ, ਨਜਾਇਜ਼ ਤਰੀਕੇ ਨਾਲ ਹਥਿਆਰ ਰੱਖਣ ਅਤੇ ਪਾਬੰਦੀਸ਼ੁਦਾ ਹਥਿਆਰ ਤੇ ਗੋਲੀਆਂ ਰੱਖਣ ਵਰਗੇ ਤਕਰੀਬਨ 12 ਦੋਸ਼ ਆਇਦ ਕਰ ਦਿੱਤੇ। ਇਹ ਗ੍ਰਿਫਤਾਰੀਆਂ ਪ੍ਰਧਾਨ ਮੰਤਰੀ Mark Carney ਦੀ ਕੌਮੀ ਸੁਰੱਖਿਆ ਸਲਾਹਕਾਰ ਨੈਟਲੀ ਡਰੋਇਨ ਅਤੇ ਭਾਰਤ ਦੇ ਕੌਮੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦਰਮਿਆਨ ਮੁਲਾਕਾਤ ਤੋਂ ਬਾਅਦ ਹੋਈਆਂ। ਉੱਚ ਪੱਧਰੀ ਮੀਟਿੰਗ ਮਗਰੋਂ ਭਾਰਤ ਸਰਕਾਰ ਦੇ ਬਿਆਨ 'ਚ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਕੋਈ ਜ਼ਿਕਰ ਨਹੀਂ ਮਿਲਿਆ, ਪਰ ਡਰੋਇਨ ਨੇ ਕਿਹਾ ਕਿ ਦੋਹਾਂ ਧਿਰਾਂ ਨੇ ਇਸ ਤੋਂ ਦੂਰ ਰਹਿਣ ਦੀ ਸਹਿਮਤੀ ਜ਼ਾਹਰ ਕੀਤੀ। ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਸਿੱਧੇ ਤੌਰ ਤੇ ਜੂਨ 2023 'ਚ ਹੋਏ ਹਰਦੀਪ ਸਿੰਘ ਨਿੱਜਰ ਕਤਲ ਕਾਂਡ ਨਾਲ ਜੋੜਿਆ ਗਿਆ। ਅਕਤੂਬਰ 2024 ਦੀ ਪ੍ਰੈਸ ਕਾਨਫਰੰਸ 'ਚ ਆਰਸੀਐਮਪੀ ਆਖ ਚੁੱਕੀ ਹੈ ਕਿ ਭਾਰਤੀ ਅਧਿਕਾਰੀਆਂ ਵੱਲੋਂ ਕੈਨੇਡਾ 'ਚ ਆਪਣੇ ਵਿਰੋਧੀਆਂ ਨੂੰ ਨਿਸ਼ਾਨਾ ਬਣਾਉਣ ਵਾਸਤੇ ਲਾਰੈਂਸ ਬਿਸ਼ਨੋਈ ਗਰੋਹ ਨੂੰ ਵਰਤਿਆ ਜਾ ਰਿਹਾ ਹੈ। ਇੰਦਰਜੀਤ ਸਿੰਘ ਗੋਸਲ ਨੂੰ ਬੀਤੀ 20 ਅਗਸਤ ਨੂੰ 10 ਸਤੰਬਰ ਦਰਮਿਆਨ ਜਾਨ ਨੂੰ ਖਤਰਾ ਹੋਣ ਦੀਆਂ ਚੇਤਾਵਨੀਆਂ ਮਿਲ ਚੁੱਕੀਆਂ ਨੇ। ਗੋਸਲ ਮੁਤਾਬਕ ਆਰਸੀਐਮਪੀ ਦੇ ਅਫਸਰ 8 ਤੋਂ 10 ਵਾਰ ਉਸ ਕੋਲ ਆਏ ਤੇ ਵਿਟਨੈਸ ਪ੍ਰੋਟੈਕਸ਼ਨ ਪ੍ਰੋਗਰਾਮ 'ਚ ਸ਼ਾਮਲ ਹੋਣ ਦੀ ਪੇਸ਼ਕਸ਼ ਕੀਤੀ। ਬਰੈਂਪਟਨ ਵਿਖੇ ਗੈਰ ਕਾਨੂੰਨੀ ਤਰੀਕੇ ਨਾਲ ਕਿਰਾਏ ਤੇ ਦਿੱਤੇ ਘਰ 'ਚ ਵਾਪਰੀ ਤਰਾਸਦੀ ਨੇ ਆਪ ਹੁਦਰੇ ਮਕਾਨ ਮਾਲਕਾਂ ਦੀ ਨਕੇਲ ਕੱਸਣ ਦਾ ਰਾਹ ਪੱਧਰਾ ਕਰ ਦਿੱਤਾ ਹੈ। ਮੇਅਰ ਪੈਟਰਿਕ ਬਰਾਊਨ ਵੱਲੋਂ ਰੈਜ਼ੀਡੈਂਸ਼ੀਅਲ ਰੈਂਟਲ ਪ੍ਰੋਗਰਾਮ ਦਾ ਘੇਰਾ ਵਧਾਉਣ ਦੇ ਸੰਕੇਤ ਦਿੱਤੇ ਗਏ ਨੇ। ਜਨਵਰੀ 2026 ਤੋਂ ਵਾਰਡ 2 ਅਤੇ 8 'ਚ ਕਿਰਾਏਦਾਰ ਰੱਖਣ ਵਾਸਤੇ ਲਾਇਸੈਂਸ ਲੈਣਾ ਲਾਜ਼ਮੀ ਕਰ ਦਿੱਤਾ ਗਿਆ ਹੈ ਤੇ ਇਸ ਮਗਰੋਂ ਵਾਰਡ 6, 9 ਅਤੇ 10 ਵੀ ਆਰਆਰਐਲ ਦੇ ਘੇਰੇ 'ਚ ਲਿਆਂਦੇ ਜਾਣਗੇ। 2024 ਤੋਂ ਲਾਗੂ ਆਰਆਰਐਲ ਪ੍ਰੋਗਰਾਮ ਦਾ ਭਾਰਤੀ ਮੂਲ ਦੇ ਮਕਾਨ ਮਾਲਕਾਂ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ ਸੀ, ਪਰ ਤਾਜ਼ਾ ਘਟਨਾ ਮਗਰੋਂ ਰੋਸ ਪ੍ਰਗਟਾਉਣ ਦਾ ਕੋਈ ਠੋਸ ਆਧਾਰ ਬਾਕੀ ਨਹੀਂ ਰਹਿ ਗਿਆ। ਕੁਝ ਮਕਾਨ ਮਾਲਕ ਆਰਆਰਐਲ ਨੂੰ ਸਿਆਸੀ ਹਥਿਆਰ ਦੱਸਦੇ ਆਏ ਨੇ ਅਤੇ ਬਰੈਂਪਟਨ ਹਾਊਸਿੰਗ ਪ੍ਰੋਵਾਈਡਰਜ਼ ਐਸੋਸੀਏਸ਼ਨ ਦੇ ਬਾਨੀ ਆਜ਼ਾਦ ਗੋਇਤ ਬਰੈਂਪਟਨ ਸਿਟੀ ਕੌਂਸਲ ਨੂੰ ਪੈਸੇ ਦੇ ਭੁੱਖਿਆਂ ਦਾ ਇਕੱਠ ਤੱਕ ਆਖ ਚੁੱਕੇ ਨੇ। ਇੱਕ ਸਰਵੇਖਣ ਮੁਤਾਬਕ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਨੂੰ ਉਹਨਾਂ ਸ਼ਹਿਰ ਵਾਸੀਆਂ ਤੋਂ ਭਰਵਾਂ ਹੁੰਗਾਰਾ ਮਿਲਿਆ ਜੋ ਘਰਾਂ ਦੀਆਂ ਬੇਸਮੈਂਟਸ ਦੇ ਵਿੱਚ ਗੈਰ ਜ਼ਰੂਰੀ ਭੀੜ ਨਹੀਂ ਚਾਹੁੰਦੇ। ਸਰਵੇਖਣ ਦੌਰਾਨ 83% ਲੋਕਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਕਿਰਾਏਦਾਰ ਰੱਖਣ ਵਾਲਿਆਂ ਵਿਰੁੱਧ ਸਖਤ ਕਾਰਵਾਈ ਦੀ ਹਮਾਇਤ ਕੀਤੀ, ਜਦਕਿ 10% ਨੇ ਕਿਹਾ ਕਿ ਉਹ ਯਕੀਨੀ ਤੌਰ ਤੇ ਕੁਝ ਨਹੀਂ ਕਹਿ ਸਕਦੇ। ਵਾਰਡ 1 ਅਤੇ 5 ਤੋਂ ਕੌਂਸਲਰ ਰੋਇਨਾ ਸੈਂਟੋਸ ਨੇ ਕਿਹਾ ਕਿ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਰਾਹੀਂ ਸਿਟੀ ਸਟਾਫ ਬਿਹਤਰ ਤਰੀਕੇ ਨਾਲ ਸ਼ਿਕਾਇਤਾਂ ਦਾ ਨਿਪਟਾਰਾ ਕਰ ਸਕਦਾ ਹੈ ਜੋ ਕਿਰਾਏਦਾਰਾਂ ਦੀ ਗਿਣਤੀ ਜਾਂ ਹੋਰ ਕਾਰਨਾਂ ਕਰਕੇ ਆਉਂਦੀਆਂ ਨੇ। ਉਹਨਾਂ ਅੱਗੇ ਕਿਹਾ ਕਿ ਕਈ ਮਕਾਨ ਮਾਲਕ ਆਪਣੀਆਂ ਬੇਸਮੈਂਟਸ ਜਾਂ ਕਿਰਾਏ ਤੇ ਦਿੱਤੇ ਜਾਣ ਵਾਲਾ ਘਰ ਦਾ ਕੋਈ ਵੀ ਹਿੱਸਾ ਪੂਰੀ ਤਰ੍ਹਾਂ ਸੁਰੱਖਿਅਤ ਅਤੇ ਰਹਿਣਯੋਗ ਬਣਾ ਕੇ ਰੱਖਦੇ ਨੇ, ਪਰ ਬਦਕਿਸਮਤੀ ਨਾਲ ਕੁਝ ਮਕਾਨ ਮਾਲਕ ਬਗੈਰ ਕਿਸੇ ਜਵਾਬਦੇਹੀ ਤੋਂ ਕਿਰਾਏਦਾਰ ਰੱਖਦੇ ਨੇ ਤੇ ਉਹਨਾਂ ਦਾ ਸ਼ੋਸ਼ਣ ਕਰਨ 'ਚ ਕੋਈ ਕਸਰ ਬਾਕੀ ਨਹੀਂ ਛੱਡੀ ਜਾਂਦੀ। ਉਧਰ ਆਜ਼ਾਦ ਗੋਇਤ ਦਲੀਲ ਦਿੰਦੇ ਨੇ ਕਿ ਕਿਰਾਏਦਾਰਾਂ ਨਾਲ ਵਿਵਾਦ ਸੁਲਝਾਉਣ ਦੀ ਪ੍ਰਕਿਰਿਆ 'ਚ ਲੱਗਣ ਵਾਲਾ ਸਮਾਂ ਘਟਾਉਣ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ ਤੇ ਫਾਲਤੂ ਜਾਂਚ ਪੜਤਾਲ ਅਤੇ ਲਾਇਸੈਂਸ ਫੀਸ ਤੇ ਜ਼ੋਰ ਦਿੱਤਾ ਜਾ ਰਿਹਾ ਹੈ। ਕਿਸੇ ਵੇਲੇ ਮੇਅਰ ਪੈਟਰਿਕ ਬਰਾਊਨ ਨੇ ਕਿਹਾ ਸੀ ਕਿ ਤਕਰੀਬਨ 1 ਲੱਖ ਲੋਕ ਗੈਰ ਮਿਆਰੀ ਬੇਸਮੈਂਟਸ ਜਾਂ ਕਮਰਿਆਂ 'ਚ ਰਹਿ ਰਹੇ ਨੇ ਤੇ ਸ਼ਹਿਰ ਵਿੱਚ 30,000 ਬੇਸਮੈਂਟਸ ਜਾਂ ਕਮਰੇ ਗੈਰ ਕਾਨੂੰਨੀ ਤਰੀਕੇ ਨਾਲ ਕਿਰਾਏ ਤੇ ਚੜ੍ਹੇ ਹੋਏ ਨੇ। ਪ੍ਰਧਾਨ ਮੰਤਰੀ Mark Carney G20 ਸੰਮੇਲਨ ਲਈ ਦੱਖਣੀ ਅਫਰੀਕਾ ਦੇ ਦੌਰੇ ਤੇ ਨੇ, ਜਿੱਥੇ ਉਹ ਦੇਸ਼ ਦੇ ਰਾਸ਼ਟਰਪਤੀ ਨਾਲ ਮੁਲਾਕਾਤ ਕਰਨਗੇ। ਇਹ ਦੌਰਾ ਅਜਿਹੇ ਸਮੇਂ ਹੋ ਰਿਹਾ ਜਦੋਂ ਕੈਨੇਡਾ ਦੂਜੇ ਮਹਾਂਦੀਪਾਂ ਨਾਲ ਵਪਾਰ ਵਧਾਉਣ ਨੂੰ ਪਹਿਲ ਦੇ ਰਿਹਾ ਹੈ ਤੇ ਵਿਦੇਸ਼ੀ ਸਹਾਇਤਾ ਨੂੰ ਘਟਾਉਣ ਦੀ ਯੋਜਨਾ ਬਣਾ ਰਿਹਾ ਹੈ। ਇੱਕ ਸੀਨੀਅਰ ਕੈਨੇਡੀਅਨ ਅਧਿਕਾਰੀ ਨੇ ਕਿਹਾ ਕਿ ਕਾਰਨੀ ਸਰਕਾਰ ਵੱਲੋਂ ਅਮਰੀਕਾ ਤੋਂ ਵਪਾਰ ਨੂੰ ਦੂਜੇ ਪਾਸੇ ਮੋੜਨ ਦਾ ਪਹਿਲਾ ਪੜਾਅ ਮੁੱਖ ਤੌਰ ਤੇ ਯੂਰਪ ਤੇ ਏਸ਼ੀਆ ਤੇ ਕੇਂਦਰਿਤ ਹੈ। ਅਧਿਕਾਰੀ ਨੇ ਅੱਗੇ ਕਿਹਾ ਕਿ ਅਫਰੀਕਾ ਪ੍ਰਤੀ ਸਰਕਾਰ ਦੀ ਵਚਨਬੱਧਤਾ ਘਟੀ ਨਹੀਂ ਹੈ, ਪਰ ਇਹ ਉਹ ਖੇਤਰ ਨਹੀਂ ਹੈ ਜਿਸ ਤੇ ਪ੍ਰਧਾਨ ਮੰਤਰੀ ਦਾ ਫਿਲਹਾਲ ਫੋਕਸ ਹੈ। ਹਾਲ ਹੀ ਦੇ ਫੈਡਰਲ ਬਜਟ ਦੇ ਵਿੱਚ ਅਫਰੀਕਾ ਦਾ ਜ਼ਿਕਰ ਨਹੀਂ ਕੀਤਾ ਗਿਆ ਤੇ ਨਾ ਹੀ ਕੈਨੇਡਾ ਦੀ ਅਫਰੀਕਾ ਰਣਨੀਤੀ ਲਈ ਕੋਈ ਨਵਾਂ ਪੈਸਾ ਰੱਖਿਆ ਗਿਆ, ਜਿਸ ਦਾ ਉਦੇਸ਼ ਮਹਾਂਦੀਪ ਨਾਲ ਰੁਝੇਵਿਆਂ ਨੂੰ ਵਧਾਉਣਾ ਸੀ, ਜੋ ਮਾਰਚ 'ਚ ਸ਼ੁਰੂ ਕੀਤੀ ਗਈ ਸੀ। University of the Fraser Valley ਦੇ ਰਾਜਨੀਤੀ ਸ਼ਾਸਤਰ ਦੇ ਪ੍ਰੋਫੈਸਰ ਐਡਵਰਡ ਅਕੂਫੋ ਨੇ ਕਿਹਾ ਕਿ ਕੈਨੇਡਾ ਦੇ ਅਫਰੀਕਾ ਨਾਲ 70 ਸਾਲਾਂ ਤੋਂ ਵੱਧ ਦੇ ਸਬੰਧਾਂ 'ਚ ਇਹ ਪਹਿਲੀ ਵਾਰ ਹੈ ਕਿ ਮਹਾਂਦੀਪ ਲਈ ਅਜਿਹੀ ਕੋਈ ਰਣਨੀਤੀ ਬਣੀ ਹੈ, ਪਰ ਉਹਨਾਂ ਨੇ ਕਾਰਨੀ ਨੂੰ ਇਸ ਬਾਰੇ ਗੱਲ ਕਰਦੇ ਨਹੀਂ ਸੁਣਿਆ। ਉਹਨਾਂ ਨੇ ਕਿਹਾ ਕਿ G20 'ਚ ਕਾਰਨੀ ਨੂੰ ਸਵਾਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਕਿ ਉਹ ਇਸ ਰਣਨੀਤੀ ਦਾ ਪ੍ਰਚਾਰ ਕਿਉਂ ਨਹੀਂ ਕਰ ਰਿਹਾ ਅਤੇ ਅਫਰੀਕਾ ਉਹਨਾਂ ਦੀ ਵਿਦੇਸ਼ ਨੀਤੀ 'ਚ ਕਿੱਥੇ ਫਿੱਟ ਬੈਠਦਾ ਹੈ। ਇੱਕ ਸੀਨੀਅਰ ਕੈਨੇਡੀਅਨ ਅਧਿਕਾਰੀ, ਜਿਸ ਨੂੰ ਜਨਤਕ ਤੌਰ ਤੇ ਬੋਲਣ ਦਾ ਅਧਿਕਾਰ ਨਹੀਂ ਸੀ, ਨੇ ਪੁਸ਼ਟੀ ਕੀਤੀ ਕਿ ਓਟਾਵਾ ਅਜੇ ਵੀ ਕੈਨੇਡਾ ਦੀ ਅਫਰੀਕਾ ਰਣਨੀਤੀ ਤੇ ਕੰਮ ਕਰ ਰਿਹਾ ਹੈ। ਅਧਿਕਾਰੀ ਨੇ ਕਿਹਾ ਕਿ ਜਦੋਂ ਦਸਤਾਵੇਜ਼ ਲਿਖਿਆ ਗਿਆ ਸੀ ਤਾਂ ਅਫਰੀਕਾ 'ਚ ਅੰਤਰਰਾਸ਼ਟਰੀ ਸਹਾਇਤਾ ਲਈ ਕਾਫੀ ਬਜਟ ਸੀ, ਜੋ ਵੱਡੇ ਪੱਧਰ ਤੇ ਬਰਕਰਾਰ ਹੈ, ਪਰ ਅਧਿਕਾਰੀ ਨੇ ਕਿਹਾ ਕਿ ਸਰਕਾਰ ਹੁਣ ਇਹ ਦੇਖ ਰਹੀ ਹੈ ਕਿ ਉਹ ਫੰਡਿੰਗ ਨੂੰ ਕਾਰਨੀ ਦੀਆਂ ਤਰਜੀਹਾਂ ਅਤੇ ਅਫਰੀਕੀ ਦੇਸ਼ਾਂ ਦੀਆਂ ਜ਼ਰੂਰਤਾਂ ਨਾਲ ਕਿਵੇਂ ਜੋੜ ਸਕਦੀ ਹੈ। ਗਲੋਬਲ ਅਫੇਅਰਸ ਕੈਨੇਡਾ ਦੇ ਅਨੁਸਾਰ ਕੈਨੇਡਾ ਨੂੰ ਪਿਛਲੇ 5 ਸਾਲਾਂ 'ਚ ਅਫਰੀਕਾ 'ਚ ਆਰਥਿਕਤਾ ਨੂੰ ਬਣਾਉਣ, ਮਨੁੱਖਤਾਵਾਦੀ ਲੋੜਾਂ ਨੂੰ ਪੂਰਾ ਕਰਨ ਤੇ ਸਿੱਖਿਆ ਤੇ ਸਿਹਤ ਦੀ ਸਹਾਇਤਾ ਲਈ ਲਗਭਗ 4.5 ਬਿਲੀਅਨ ਡਾਲਰ ਦਾ ਨਿਵੇਸ਼ ਕੀਤਾ। ਕਾਰਨੀ ਸਰਕਾਰ ਦਾ ਬਜਟ, ਜੋ ਸੋਮਵਾਰ ਨੂੰ ਹਾਊਸ ਆਫ ਕਾਮਨਜ਼ ਦੇ ਵਿੱਚ ਭਰੋਸੇ ਦੀ ਵੋਟ 'ਚ ਮੁਸ਼ਕਲ ਨਾਲ ਪਾਸ ਹੋਇਆ, ਅਗਲੇ 4 ਸਾਲਾਂ 'ਚ ਵਿਦੇਸ਼ੀ ਸਹਾਇਤਾ 'ਚ 2.7 ਬਿਲੀਅਨ ਡਾਲਰ ਦੀ ਕਟੌਤੀ ਕਰਨ ਦੀ ਯੋਜਨਾ ਬਣਾ ਰਿਹਾ ਹੈ। ਵਿੱਤੀ ਯੋਜਨਾ 'ਚ ਕਿਹਾ ਗਿਆ ਹੈ ਕਿ ਇਹ ਕਟੌਤੀਆਂ ਗਲੋਬਲ ਸਿਹਤ ਪ੍ਰੋਗਰਾਮਾਂ ਲਈ ਵਿਕਾਸ ਫੰਡਿੰਗ ਅਤੇ ਅੰਤਰਰਾਸ਼ਟਰੀ ਵਿੱਤੀ ਸੰਸਥਾਵਾਂ ਨੂੰ ਹੋਣ ਵਾਲੇ ਟਰਾਂਸਫਰ ਨੂੰ ਪ੍ਰਭਾਵਿਤ ਕਰਨਗੀਆਂ, ਪਰ ਇਹ ਵੇਰਵਾ ਨਹੀਂ ਦਿੱਤਾ ਗਿਆ ਕਿ ਕਿਹੜੇ ਦੇਸ਼ ਪ੍ਰਭਾਵਿਤ ਹੋਣਗੇ।
ਕੈਨੇਡਾ 'ਚ ਇੱਕ ਪੰਜਾਬਣ ਦੀ ਭੇਦ ਭਰੇ ਹਾਲਾਤ 'ਚ ਮੌਤ ਮਗਰੋਂ ਪੁਲਿਸ ਨੇ ਉਸ ਦੇ ਪਤੀ ਰਣਜੀਤ ਸਿੰਘ ਚੀਮਾ ਨੂੰ ਗ੍ਰਿਫਤਾਰ ਕਰਦਿਆਂ ਦੂਜੇ ਦਰਜੇ ਦੀ ਹੱਤਿਆ ਦੇ ਦੋਸ਼ ਆਇਦ ਕਰ ਦਿੱਤੇ। ਵਾਰਦਾਤ 15 ਨਵੰਬਰ ਨੂੰ ਅੰਟਾਰੀਓ ਦੀ ਸਿਮਕੋ ਕਾਉਂਟੀ ਦੇ ਐਡਜਲਾ ਟਰਾਂਸਟੋਰੀਓ ਇਲਾਕੇ 'ਚ ਵਾਪਰੀ। ਨੋਟਾਵਸਾਗਾ ਦੀ ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਸਪੈਰੋ ਵੇ ਦੇ ਇੱਕ ਘਰ 'ਚ ਪੁੱਜੇ ਅਫਸਰਾਂ ਨੂੰ 41 ਸਾਲਾ ਸੁਖਦੀਪ ਕੌਰ ਚੀਮਾ ਦੀ ਲਾਸ਼ ਮਿਲੀ। ਪੁਲਿਸ ਵੱਲੋਂ ਮੌਤ ਦੇ ਕਾਰਨਾਂ ਬਾਰੇ ਕੋਈ ਜ਼ਿਕਰ ਨਹੀਂ ਕੀਤਾ ਗਿਆ, ਪਰ ਮਾਮਲੇ ਦੀ ਪੜਤਾਲ ਕਰਦਿਆਂ ਬੀਤੇ ਮੰਗਲਵਾਰ ਨੂੰ ਰਣਜੀਤ ਸਿੰਘ ਚੀਮਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਸੁਖਦੀਪ ਕੌਰ ਅਤੇ ਰਣਜੀਤ ਸਿੰਘ ਚੀਮਾ ਦੇ ਰਿਸ਼ਤੇ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ, ਪਰ ਗੁਆਂਢੀਆਂ ਨੇ ਦੱਸਿਆ ਕਿ ਵਾਰਦਾਤ ਵਾਲੇ ਘਰ 'ਚ ਰਣਜੀਤ ਸਿੰਘ ਆਪਣੀ ਪਤਨੀ, ਬੇਟੇ ਤੇ ਮਾਪਿਆਂ ਨਾਲ ਰਹਿੰਦਾ ਸੀ। ਨੋਟਾਵਸਾਗਾ ਓਪੀਪੀ ਡਿਟੈਚਮੈਂਟ ਦੀ ਐਲਿਸਟਨ ਜੇਲ੍ਹ 'ਚ ਬੰਦ ਰਣਜੀਤ ਸਿੰਘ ਨੂੰ ਵੀਡੀਓ ਕਾਨਫਰੰਸਿੰਗ ਰਾਹੀਂ ਬੇਰੀ ਦੀ ਅਦਾਲਤ 'ਚ ਪੇਸ਼ ਕੀਤਾ ਗਿਆ ਤੇ ਅਦਾਲਤ ਨੇ ਉਸ ਨੂੰ 18 ਜਣਿਆਂ ਨਾਲ ਕੋਈ ਸੰਪਰਕ ਨਾ ਕਰਨ ਦੀ ਹਦਾਇਤ ਦਿੱਤੀ ਹੈ। ਬਚਾਅ ਧਿਰ ਨੇ ਅਦਾਲਤ ਨੂੰ ਦੱਸਿਆ ਕਿ ਰਣਜੀਤ ਸਿੰਘ ਚੀਮਾ ਦਾ ਪਰਿਵਾਰ ਟੋਰਾਂਟੋ ਦੇ ਵਕੀਲ ਡੇਵਿਡ ਲੌਕ ਦੀਆਂ ਸੇਵਾਵਾਂ ਲੈਣ ਦੇ ਯਤਨ ਕਰ ਰਿਹਾ ਹੈ। ਅਦਾਲਤ ਨੂੰ ਇਹ ਵੀ ਦੱਸਿਆ ਗਿਆ ਕਿ ਰਣਜੀਤ ਸਿੰਘ ਕੈਂਸਰ ਦਾ ਮਰੀਜ਼ ਹੈ ਤੇ ਹਾਲ ਹੀ 'ਚ ਉਸ ਦੀ ਸਰਜਰੀ ਹੋਈ ਹੈ। ਦੂਜੇ ਪਾਸੇ ਰਣਜੀਤ ਸਿੰਘ ਦੇ ਜਾਣਕਾਰਾਂ ਨੇ ਵੀ ਤਸਦੀਕ ਕੀਤੀ ਕਿ ਉਸ ਦਾ ਕੈਂਸਰ ਦਾ ਇਲਾਜ ਚੱਲ ਰਿਹਾ ਹੈ। ਜਾਂਚਕਰਤਾਵਾਂ ਨੇ ਰਣਜੀਤ ਸਿੰਘ ਦੇ ਆਂਢ-ਗੁਆਂਢ 'ਚ ਵਸਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇ ਕਿਸੇ ਕੋਲ ਮਾਮਲੇ ਨਾਲ ਸੰਬੰਧਿਤ ਕੋਈ ਜਾਣਕਾਰੀ ਹੋਵੇ ਤਾਂ ਅੱਗੇ ਆਵੇ ਅਤੇ ਨੋਟਾਵਸਾਗਾ ਓਪੀਪੀ ਨਾਲ 18883101122 ਤੇ ਸੰਪਰਕ ਕੀਤਾ ਜਾਵੇ। ਰਣਜੀਤ ਸਿੰਘ ਦੀ ਅਗਲੀ ਪੇਸ਼ੀ ਆਉਂਦੇ ਮੰਗਲਵਾਰ ਨੂੰ ਹੋਵੇਗੀ ਤੇ ਅਦਾਲਤ 'ਚ ਲੱਗੇ ਦੋਸ਼ ਫਿਲਹਾਲ ਸਾਬਤ ਨਹੀਂ ਕੀਤੇ ਗਏ। ਅਮਰੀਕਾ ਦੇ ਉਪ ਰਾਸ਼ਟਰਪਤੀ ਜੇਡੀ ਵੈਂਸ ਨੇ ਕੈਨੇਡਾ ਦੀ ਸਿਆਸੀ ਲੀਡਰਸ਼ਿਪ, ਜਨਤਕ ਪ੍ਰਸਾਰਕ ਅਤੇ immigration ਪ੍ਰਣਾਲੀ ਦੀ ਆਲੋਚਨਾ ਕਰਦੇ ਹੋਏ ਕਈ ਪੋਸਟਾਂ ਲਿਖੀਆਂ ਤੇ ਕਿਹਾ ਕਿ ਕੈਨੇਡਾ ਦਾ ਜੀਵਨ ਪੱਧਰ ਠੱਪ ਹੋ ਰਿਹਾ ਹੈ, ਯਾਨੀ ਇਸ ਵਿੱਚ ਖੜੋਤ ਆ ਗਈ ਹੈ, ਕਿਉਂਕਿ ਇੱਥੇ ਸਾਰੇ ਵਿਦੇਸ਼ਾਂ 'ਚ ਜਨਮੇ ਲੋਕ ਰਹਿੰਦੇ ਨੇ। ਵੈਂਸ ਨੇ ਕਿਹਾ ਕਿ ਕੈਨੇਡਾ ਦੇ ਚੁਣੇ ਹੋਏ ਲੀਡਰਾਂ ਨੇ ਵਿਭਿੰਨਤਾ 'ਚ ਝੁਕਾਅ ਰੱਖ ਕੇ immigration ਪਾਗਲਪਨ ਪੈਦਾ ਕੀਤਾ। ਭਾਵੇਂ ਕਾਰਨ ਪੇਚੀਦਾ ਹੋ ਸਕਦੇ ਨੇ, ਪਰ ਕਿਸੇ ਵੀ ਹੋਰ ਦੇਸ਼ ਨੇ ਕੈਨੇਡਾ ਜਿਹੀ ਵੱਖ-ਵੱਖ ਪਛਾਣਾਂ ਵਾਲੀ immigration ਨੀਤੀ ਨਹੀਂ ਅਪਣਾਈ। ਪੋਸਟਾਂ 'ਚ ਹੈਲੀਫੈਕਸ ਦੇ ਆਈਸ ਕੈਪ ਐਸੈਟ ਮੈਨੇਜਮੈਂਟ ਦਾ ਇੱਕ ਚਾਰਟ ਸ਼ਾਮਲ ਹੈ, ਜੋ 2016 ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕੈਨੇਡਾ, ਯੂਕੇ ਅਤੇ ਅਮਰੀਕਾ ਦੇ ਜੀਵਨ ਪੱਧਰ ਦੇ ਵਿਕਾਸ ਨੂੰ ਦਰਸਾਉਂਦਾ ਹੈ। ਆਈਸ ਕੈਪ ਐਸੈਟ ਮੈਨੇਜਮੈਂਟ ਦੇ ਵਿੱਤੀ ਵਿਸ਼ਲੇਸ਼ਕਾਂ ਚੋਂ ਇੱਕ ਰਿਚਰਡ ਡਾਇਸ ਨੇ ਪੋਸਟ 'ਚ ਇੱਕ ਸ਼ਬਦ ਦੀ ਟਿੱਪਣੀ ਜੋੜੀ, ਜਿਸ ਵਿੱਚ ਕਿਹਾ ਗਿਆ ਕਿ ਉਹ ਸਹਿਮਤ ਨੇ। ਚਾਰਟ 'ਚ ਹਰ ਦੇਸ਼ ਵਿੱਚ ਪ੍ਰਤੀ ਵਿਅਕਤੀ ਜੀਡੀਪੀ 'ਚ ਬਦਲਾਅ ਦਿਖਾਇਆ ਗਿਆ ਹੈ, ਪਰ ਆਮ ਤੌਰ ਤੇ ਜੀਵਨ ਮਿਆਰ ਨੂੰ ਹੋਰ ਵਿਆਪਕ ਡੇਟਾ ਨਾਲ ਮਾਪਿਆ ਜਾਂਦਾ ਹੈ। ਵੈਂਸ ਨੇ ਇਹ ਵੀ ਕਿਹਾ ਕਿ ਕੈਨੇਡਾ ਦੇ ਮੌਜੂਦਾ ਜੀਵਨ ਪੱਧਰ ਲਈ ਅਮਰੀਕੀ ਵਪਾਰ ਜਾਂ ਆਰਥਿਕ ਨੀਤੀਆਂ ਨੂੰ ਜ਼ਿੰਮੇਵਾਰ ਠਹਿਰਾਉਣਾ ਬਿਲਕੁਲ ਗਲਤ ਹੈ। ਵੈਂਸ ਨੇ ਕਿਹਾ, ਕੈਨੇਡਾ ਦੇ ਘਟਦੇ ਜੀਵਨ ਪੱਧਰ ਦਾ ਡੋਨਲਡ Trump ਜਾਂ ਕਿਸੇ ਹੋਰ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਗਲਤੀ ਤੁਹਾਡੇ ਲੀਡਰਾਂ ਦੀ ਹੈ ਜਿਨ੍ਹਾਂ ਨੂੰ ਤੁਸੀਂ ਚੁਣਿਆ ਹੈ।
ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਅਗਵਾਈ ਵਾਲੀ ਸਰਕਾਰ ਨੇ ਮਹਾਮਾਰੀ ਤੋਂ ਬਾਅਦ ਕਾਮਿਆਂ ਦੀ ਘਾਟ ਦੌਰਾਨ immigration 'ਚ ਤੇਜ਼ੀ ਨਾਲ ਵਾਧਾ ਹੋਣ ਤੋਂ ਬਾਅਦ ਕਟੌਤੀ ਕਰਨੀ ਸ਼ੁਰੂ ਕਰ ਦਿੱਤੀ ਸੀ। ਪ੍ਰਧਾਨ ਮੰਤਰੀ Mark Carney ਦੇ ਅਹੁਦਾ ਸੰਭਾਲਣ ਤੋਂ ਪਹਿਲਾਂ ਲਿਬਰਲਜ਼ ਨੇ ਪਹਿਲਾਂ ਹੀ ਸੰਕੇਤ ਦਿੱਤਾ ਸੀ ਕਿ ਉਹ ਕੈਨੇਡਾ ਦੀ ਆਬਾਦੀ ਦੇ ਅਸਥਾਈ ਨਿਵਾਸੀਆਂ ਦੇ ਹਿੱਸੇ ਨੂੰ ਘਟਾਉਣ ਦਾ ਟੀਚਾ ਰੱਖ ਰਹੇ ਨੇ। ਬਜਟ ਤੋਂ ਪਹਿਲਾਂ ਵਿੱਤ ਮੰਤਰੀ ਫਰੈਂਸ਼ੂਆ ਫਿਲਿਪ ਸ਼ੈਂਪੇਨ ਨੇ ਕਿਹਾ ਸੀ ਕਿ ਸਰਕਾਰ immigration ਨੂੰ ਵਧੇਰੇ ਟਿਕਾਊ ਪੱਧਰਾਂ ਤੱਕ ਲਿਆਉਣ ਦਾ ਟੀਚਾ ਰੱਖ ਰਹੀ ਹੈ। ਬਜਟ 'ਚ ਕਿਹਾ ਗਿਆ ਹੈ ਕਿ ਕੈਨੇਡਾ ਅਗਲੇ ਸਾਲ ਸਿਰਫ 3,85,000 ਟੈਂਪਰੇਰੀ ਰੈਜ਼ੀਡੈਂਟਸ ਨੂੰ ਦਾਖਲ ਕਰਨ ਦੀ ਯੋਜਨਾ ਰੱਖੇਗਾ, ਜੋ 2025 ਦੇ ਟਾਰਗੇਟ ਤੋਂ ਲਗਭਗ 43% ਘੱਟ ਹੈ। ਅਗਲੇ 2 ਸਾਲਾਂ ਲਈ ਇਹ ਟਾਰਗੇਟ 3,70,000 ਨਿਵਾਸੀਆਂ ਦਾ ਹੈ। 2026 ਲਈ ਟੀਚੇ ਪਿਛਲੇ ਸਾਲ ਜਾਰੀ ਕੀਤੀ ਗਈ immigration ਯੋਜਨਾ ਨਾਲੋਂ ਲਗਭਗ ਇੱਕ ਚੌਥਾਈ ਘੱਟ ਨੇ, ਜਿਸ ਵਿੱਚ ਕਿਹਾ ਗਿਆ ਸੀ ਕਿ ਕੈਨੇਡਾ 5,16,000 ਤੋਂ ਵੱਧ ਟੈਂਪਰੇਰੀ ਰੈਜ਼ੀਡੈਂਟਸ ਦਾ ਸਵਾਗਤ ਕਰੇਗਾ। ਪਿਛਲੇ ਸਾਲ ਨਵੇਂ ਇਮੀਗ੍ਰੈਂਟਸ 'ਚ ਬੇਰੁਜ਼ਗਾਰੀ ਦੀ ਦਰ 11.1% ਸੀ, ਜੋ ਕਿ ਕੈਨੇਡਾ 'ਚ ਜਨਮੇ ਲੋਕਾਂ ਨਾਲੋਂ ਲਗਭਗ 2 ਗੁਣਾ ਹੈ। ਆਪਰੇਸ਼ਨ ਸਿੰਦੂਰ ਅਤੇ ਦਿੱਲੀ ਬੰਬ ਧਮਾਕੇ ਦੀ ਘਟਨਾ ਤੋਂ ਬਾਅਦ ਕੈਨੇਡਾ ਦੀ ਅੰਬੈਸੀ ਆਪਣੇ ਨਾਗਰਿਕਾਂ ਨੂੰ ਜੇਸੀਪੀ ਅਟਾਰੀ ਬਾਰਡਰ ਦੇ ਪਰੇਡ ਅਸਥਾਨ ਤੇ ਨਾ ਜਾਣ ਦੇ ਨਿਰਦੇਸ਼ ਦੇ ਰਹੀ ਹੈ। ਜਾਣਕਾਰੀ ਮੁਤਾਬਕ ਕੈਨੇਡਾ ਤੋਂ ਭਾਰਤ 'ਚ ਆ ਕੇ ਅਟਾਰੀ ਸਰਹੱਦ ਤੇ ਬੀਐਸਐਫ ਦੀ ਰਿਟਰੀਟ ਸੈਰਾਮਨੀ ਪਰੇਡ ਦੇਖਣ ਲਈ ਆਏ ਸੈਲਾਨੀਆਂ ਨੂੰ ਅੰਬੈਸੀ ਵੱਲੋਂ ਈਮੇਲ ਰਾਹੀਂ ਮੈਸੇਜ ਭੇਜੇ ਜਾ ਰਹੇ ਨੇ, ਜਿਸ ਨਾਲ ਕਈ ਵਿਦੇਸ਼ੀ ਸੈਲਾਨੀ ਅੰਮ੍ਰਿਤਸਰ ਆ ਕੇ ਵੀ ਪਰੇਡ ਸਥਾਨ ਵੱਲ ਨਹੀਂ ਜਾਂਦੇ, ਜਦਕਿ ਰਿਟਰੀਟ ਸੈਰਾਮਨੀ ਪਰੇਡ ਸਥਾਨ ਤੇ ਕੋਈ ਤਣਾਅਪੂਰਨ ਹਾਲਾਤ ਨਹੀਂ ਨੇ। ਕੁਝ ਸੈਲਾਨੀ ਤਾਂ ਅਜਿਹੇ ਹੁੰਦੇ ਨੇ ਜੋ ਭਾਰਤੀ ਮੂਲ ਦੇ ਹੁੰਦੇ ਨੇ, ਪਰ ਇੰਨੀ ਦੂਰ ਅੰਮ੍ਰਿਤਸਰ ਆਉਣ ਤੇ ਉਹਨਾਂ ਨੂੰ ਨਿਰਾਸ਼ ਹੋ ਕੇ ਵਾਪਸ ਪਰਤਣਾ ਪੈਂਦਾ ਹੈ। ਰਿਟਰੀਟ ਸੈਰਾਮਨੀ ਪਰੇਡ ਦੀ ਗੱਲ ਕਰੀਏ ਤਾਂ ਆਪਰੇਸ਼ਨ ਸਿੰਦੂਰ ਦੌਰਾਨ ਟੂਰਿਸਟ ਗੈਲਰੀ ਨੂੰ ਦਰਸ਼ਕਾਂ ਲਈ ਬੰਦ ਕਰ ਦਿੱਤਾ ਗਿਆ ਸੀ। ਕੋਵਿਡ ਦੇ ਸਮੇਂ ਵੀ ਟੂਰਿਸਟ ਗੈਲਰੀ ਬੰਦ ਕੀਤੀ ਗਈ ਸੀ। ਹਾਲਾਂਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਅਜੇ ਵੀ ਬੀਐਸਐਫ ਵੱਲੋਂ ਜ਼ੀਰੋ ਲਾਈਨ ਵਾਲੇ ਗੇਟ ਨਹੀਂ ਖੋਲ੍ਹੇ ਜਾਂਦੇ ਤੇ ਪਾਕਿਸਤਾਨ ਰੇਂਜਰਾਂ ਨਾਲ ਹੱਥ ਨਹੀਂ ਮਿਲਾਇਆ ਜਾਂਦਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਜ਼ ਤੇ। ਪੰਜਾਬੀ ਨੌਜਵਾਨਾਂ ਦੇ ਹੱਕ 'ਚ ਨਿੱਤਰੀਆਂ ਗੁਰਦੁਆਰਾ ਕਮੇਟੀਆਂ, ਨੌਜਵਾਨਾਂ ਦਾ ਪ੍ਰਦਰਸ਼ਨ ਲਗਾਤਾਰ ਪੰਜਵੇਂ ਦਿਨ ਵੀ ਰਿਹਾ ਜਾਰੀ। ਏਅਰ ਇੰਡੀਆ ਤੇ ਏਅਰ ਕੈਨੇਡਾ ਨੇ ਮੁੜ ਬਹਾਲ ਕੀਤਾ ਕੋਡ ਸ਼ੇਅਰ ਸਮਝੌਤਾ। ਇਸ ਸਮਝੌਤੇ ਨਾਲ ਦੋਵੇਂ ਏਅਰਲਾਈਨਜ਼ ਦੇ ਯਾਤਰੀਆਂ ਨੂੰ ਮਿਲੇਗਾ ਫਾਇਦਾ। ਕੈਨੇਡਾ 'ਚ ਹਰਦੀਪ ਸਿੰਘ ਨਿੱਜਰ ਦੇ ਸਾਥੀ ਹੋਏ ਦੋਸ਼ ਮੁਕਤ, ਜਗਦੀਪ ਸਿੰਘ ਤੇ ਅਰਮਾਨ ਸਿੰਘ ਤੇ ਲੱਗੇ ਦੋਸ਼ ਹਟਾਏ। ਕੈਨੇਡਾ 'ਚ ਪੰਜਾਬੀ ਮਕਾਨ ਮਾਲਕਾਂ ਦੀ ਕੱਸੀ ਜਾਵੇਗੀ ਨਕੇਲ, ਬਰੈਂਪਟਨ ਹਾਦਸੇ ਮਗਰੋਂ ਮੇਅਰ ਪੈਟਰਿਕ ਬਰਾਊਨ ਨੇ ਦਿੱਤੇ ਸੰਕੇਤ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.